ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਪਿਆਓ। ਚੰਦ ਸੂਰਜ ਦੋਇ ਗੁਫੈ, ਨਾ ਦੇਖਾਂ ਸੁਪਨੇ ਸੌਣ ਨ ਥਾਉ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਈ, ਸੁਣ ਸੁਣ ਆਖਣ ਆਖਣਾ, ਜੇ ਭਾਵੇ ਕਰੇ ਤਮਾਈ। ਰਹਾਉ। ਕੁਸਾਂ ਕੁਟੀਆ ਵਾਰ ਵਾਰ, ਪੀਸਣ ਪੀਸਾ ਪਾਈ। ਅੱਗੇ ਸੇਤੀ ਜਾਲੀਆ, ਭਸਮ ਸੇਤੀ ਰਲ ਜਾਉ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਪੰਖੀ ਹੋਈ ਕੈ ਜੇ ਭਵਾਂ, ਸੈ ਅਸਮਾਨੀ ਜਾਉ। ਨਦਰੀ ਕਿਸੇ ਨਾ ਆਵਊ, ਨਾ ਕਿਛ ਪੀਆ ਨਾ ਖਾਉ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲਖ ਮਣਾ, ਪੜ ਪੜ ਕੀਚੇ ਪਾਉ। ਮਸੂ ਤੋਟ ਨ ਆਵਈ, ਲੇਖਣ ਪਾਉਣ ਚਲਾਉ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲਖ ਮਨਾ, ਪੜ ਪੜ ਕੀਚੇ ਪਾਉ। ਮਸੂ ਤੋਟ ਨ ਆਵਈ, ਲੇਖਣ ਪਾਉਣ ਚਲਾਉ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ ਸ਼ਬਦ ਸੋਰਠ ਰਾਗ ਦੇ ਵਿੱਚ, ਸ੍ਰੀ ਰਾਗ ਦੇ ਵਿੱਚ ਜਿਹੜਾ ਸਰਵਣ ਕੀਤਾ ਹੈ। ਗੁਰੂ ਸਾਹਿਬ ਫਰਮਾਉਂਦੇ, ਕੋਟੀ ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਿਆਉ। ਇਹ ਸ਼ਬਦ ਦੀ ਆਪਾਂ ਜਿਹੜੀ ਆ ਸੰਖੇਪ ਸ਼ਬਦਾਂ ਦੇ ਵਿੱਚ ਵਿਆਖਿਆ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਕਥਾ ਵਿਚਾਰਾਂ ਕਰਾਉਣ, ਤਾਂ ਜੋ ਆਪਾਂ ਜਿਹੜਾ ਵਾ ਗੁਰਸਿੱਖੀ ਦੇ ਪੈਂਡੇ ਤੇ ਚੱਲ ਕੇ ਆਪਣੇ ਰਾਹ ਨੂੰ ਜਿਹੜਾ ਵਾ ਸਫਲ ਕਰ ਸਕੀਏ, ਆਪਣਾ ਜਿਹੜਾ ਜੀਵਨ ਸਫਰ ਆ ਇਹਨੂੰ ਸੁਖਾਲਾ ਬਣਾ ਸਕੀਏ, ਸੋਹਣਾ ਬਣਾ ਸਕੀਏ। ਕਿਉਂਕਿ ਗੁਰ ਜੋ ਦੱਸੇ ਵਾਟ ਮੁਰੀਦਾ ਜੋਲੀਏ, ਜੋ ਗੁਰੂ ਆਪਾਂ ਨੂੰ ਰਸਤਾ ਦੱਸਦਾ ਵਾ ਉਸੇ ਰਸਤੇ ਤੇ ਪੈਣਾ ਚਾਹੀਦਾ, ਫਿਰ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਹਾਨੀ ਨਹੀਂ ਹੋਵੇਗੀ। ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ। ਗੁਰੂ ਸਾਹਿਬ ਫਰਮਾਉਂਦੇ ਆ ਕਿ ਧਰਮ ਦੇ ਰਸਤੇ ਵਿੱਚ ਹਮੇਸ਼ਾ ਸੱਚਾਈ ਦਾ ਸਾਥ ਦੇਣਾ ਚਾਹੀਦਾ, ਉਸ ਪਰਮਾਤਮਾ ਦੇ ਸੰਗ ਲੱਗ ਕੇ ਆਪਣੇ ਜੀਵਨ ਨੂੰ ਜਿਹੜਾ ਸਫਲ ਕਰਨਾ ਚਾਹੀਦਾ ਵਾ। ਆਪਾਂ ਆਪਣੀ ਤੁੱਛ ਬੁੱਧੀ ਦੇ ਨਾਲ ਜਿੰਨੀ ਕੁ ਪਰਮਾਤਮਾ ਨੇ ਆਪਾਂ ਨੂੰ ਸੋਝੀ ਬਖਸ਼ੀ ਆ, ਉਹਦੇ ਮੁਤਾਬਕ ਆਪਾਂ ਇਹਦੇ ਅਰਥ ਜਿਹੜੇ ਆ ਸ਼ਬਦਾਂ ਦੇ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸ਼ਬਦ ਹੈ ਸ੍ਰੀ ਰਾਗ ਦੇ ਵਿੱਚ ਮਹੱਲਾ ਪਹਿਲਾ, ਗੁਰੂ ਨਾਨਕ ਦੇਵ ਜੀ ਦੇ ਦੁਆਰਾ ਉਚਾਰਨ ਕੀਤਾ ਹੋਇਆ। ਕੋਟ ਕੋਟੀ ਮੇਰੀ ਆਰਜਾ ਪਵਨ ਪੀਣ ਅਪਿਆਉ। ਗੁਰੂ ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ ਕਿ ਕਰੋੜਾਂ ਸਾਲ ਵੀ ਬੰਦੇ ਦੀ ਜਿਹੜੀ ਆ ਉਮਰ ਹੋ ਜਾਵੇ, ਕਹਿੰਦੇ ਜੇਕਰ ਮੇਰੀ ਉਮਰ ਕਰੋੜਾਂ ਤੇ ਕਰੋੜਾਂ ਵਰ੍ਹਿਆਂ ਦੀ ਵੀ ਹੋਵੇ, ਜੇਕਰ ਹਵਾ ਹੀ ਮੇਰਾ ਪੀਣਾ ਤੇ ਖਾਣਾ ਹੋਵੇ, ਪਵਨ ਪੀਣ ਅਪਿਆਉ, ਕਿ ਬੇਸ਼ੱਕ ਮੈਂ ਕਰੋੜਾਂ ਸਾਲਾਂ ਦਾ ਹੋ ਜਾਂ, ਕਰੋੜਾਂ ਵਰ੍ਹਿਆਂ ਦਾ ਹੋ ਜਾਵਾਂ, ਹਵਾ ਜਿਹੜੀ ਆ ਉਹ ਮੇਰੀ ਖੁਰਾਕ ਹੋਵੇ। ਕਹਿੰਦੇ ਨੇ ਚੰਦ ਸੂਰਜ ਦੋਏ ਗੁਫੇ ਨਾ ਦੇਖਾਂ ਸੁਪਨੇ ਸੌਣ ਨਾ ਥਾਉ। ਜਿੱਥੇ ਮੈਨੂੰ ਦੋਵੇਂ ਚੰਨ ਤੇ ਸੂਰਜ ਵੀ ਨਿਗਾਹੀਂ ਨਾ ਪੈਣ। ਕਹਿੰਦੇ ਨੇ ਜਿੱਥੇ ਮੈਨੂੰ ਸੁਪਨੇ ਵਿੱਚ ਵੀ ਕਦਾਚਿਤ ਵੀ ਨੀਂਦਰ ਨਾ ਆਵੇ, ਕਦੀ ਨੀਂਦਰ ਵੀ ਨਾ ਆਵੇ, ਸੁਪਨੇ ਵਿੱਚ ਵੀ ਨੀਂਦ ਨਾ ਆਵੇ, ਕਹਿਣ ਤੋਂ ਭਾਵ ਇਹ ਆ। ਕਹਿੰਦੇ ਆ ਕਿ ਉਸ ਗੁਫਾ ਦੇ ਵਿੱਚ ਜਿੱਥੇ ਚੰਦ ਸੂਰਜ ਵੀ ਜਿਹੜਾ ਵਾ ਨਜ਼ਰ ਨਾ ਆਵੇ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਕਹਿੰਦੇ ਹੇ ਪਰਮਾਤਮਾ, ਤੇਰੀ ਸਿਫਤ ਸਲਾਹ ਦਾ ਮੈਂ ਜਿਹੜਾ ਵਾ, ਤੇਰੀ ਵਡਿਆਈ ਦਾ ਕੋਈ ਮੁੱਲ ਨਹੀਂ ਪਾ ਸਕਦਾ। ਮੈਂ ਤੇਰਾ ਨਾਮ ਕਿੱਡਾ ਵੱਡਾ ਵਾ, ਮੈਂ ਇਹਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ।
ਕਹਿੰਦੇ ਕੋਈ ਮੁੱਲ ਨਹੀਂ ਪਾ ਸਕਦਾ ਤੇਰੀ ਵਡਿਆਈ ਦਾ, ਤੇਰੇ ਇਸ ਹਵਾ ਦਾ, ਪਾਣੀ ਦਾ, ਅੱਗ ਦਾ, ਸੂਰਜ ਦਾ, ਕੁਦਰਤ ਦਾ। ਏਡਾ ਵੱਡਾ ਪਸਾਰਾ ਤੇਰਾ, ਏਡਾ ਵੱਡਾ ਬ੍ਰਹਿਮੰਡ ਆ। ਕਹਿੰਦੇ ਮੈਂ ਆਪਣੇ ਮੁਖਾਰਬਿੰਦ ਦੇ ਨਾਲ ਕਿਸ ਤਰ੍ਹਾਂ ਵਡਿਆਈ ਕਰਾਂ? ਸ਼ਬਦ ਵੀ ਥੋੜ੍ਹੇ ਪੈ ਜਾਂਦੇ ਨੇ, ਬੋਲ ਵੀ ਥੋੜ੍ਹੇ ਪੈ ਜਾਂਦੇ ਨੇ। ਕਹਿੰਦੇ ਆ ਕਿ ਭਾਵੇਂ ਮੈਂ ਸ਼ਬਦਾਂ ਦੇ ਵਿੱਚ ਵਿਆਖਿਆ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਦਾ ਵਾਂ, ਪਰ ਇਹ ਬੜੀ ਥੋੜ੍ਹੀ ਆ, ਸੂਰਜ ਨੂੰ ਦੀਵਾ ਦਿਖਾਉਣ ਦੇ ਮਾਤਰ ਆ। ਕਹਿੰਦੇ ਚੰਦ ਸੂਰਜ ਦੋਇ ਗੁਫੈ, ਨਾ ਦੇਖਾਂ ਸੁਪਨੇ ਸੌ ਨਾ ਥਾਉ। ਕਹਿੰਦੇ ਆ ਕਿ ਚੰਦ ਤੇ ਸੂਰਜ ਦੋਏ ਗੁਫੈ, ਗੁਫਾ ਹੁੰਦੀ ਆ ਜਿੱਥੇ ਇਨਸਾਨ ਜਿਹੜਾ ਵਾ ਬੈਠਦਾ ਵਾ, ਲੁਕਦਾ, ਜਿੱਥੇ ਜਾਨਵਰ ਪਸ਼ੂ ਪੰਛੀ ਵੀ ਕਈ ਵਾਰੀ ਜਿਹੜੇ ਜੰਗਲਾਂ ਦੇ ਵਿੱਚ ਜਿਹੜੇ ਆ ਗੁਫਾ ਵਿੱਚ ਰਹਿੰਦੇ ਸੀਗੇ। ਕਹਿੰਦੇ ਜਿੱਥੇ, ਕਹਿਣ ਤੋਂ ਭਾਵ ਆ ਕਿ ਮੈਂ ਕਿੱਥੇ ਜਾ ਕੇ ਤੇਰੀ ਵਡਿਆਈ ਕਰਾਂ, ਕਹਿਣ ਤੋਂ ਭਾਵ ਆ ਕਿ ਕੋਈ ਮੈਂ ਤੇਰੀ ਸਾਰੀ ਜ਼ਿੰਦਗੀ ਭਾਵੇਂ ਇੱਕ ਮਿੰਟ ਵੀ ਨਾ ਸੌਵਾਂ, ਇੱਕ ਮਿੰਟ ਵੀ ਆਰਾਮ ਨਾ ਕਰਾਂ, ਸਾਰੀ ਜ਼ਿੰਦਗੀ ਤੇਰੀ ਵਡਿਆਈ ਕਰਦਾ ਰਵਾਂ, ਤੇਰੇ ਗੁਣਾਂ ਦੀ, ਤੇਰੇ ਭੰਡਾਰ ਦੀ ਨਹੀਂ ਕਰ ਸਕਦਾ। ਕਹਿੰਦੇ ਆ ਕਿ ਬੜੀ ਥੋੜ੍ਹੀ ਹੈ ਤੇਰੀ ਜਿਹੜੀ ਵਡਿਆਈ ਹੈ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਹੇ ਪਰਮਾਤਮਾ, ਤੂੰ ਬੇਅੰਤ ਹੈ, ਤੇਰਾ ਕੋਈ ਅੰਤ ਨਹੀਂ, ਤੂੰ ਪਾਰਾਵਾਰ ਹੈ। ਕਹਿੰਦੇ ਸਾਚਾ ਨਿਰੰਕਾਰ ਨਿਜ ਥਾਈ, ਸੱਚਾ ਰੂਪ ਰੰਗ ਰਹਿਤ ਸਾਹਿਬ ਆਪਣੀ ਨਿਜ ਥਾਈ ਤੇ ਜਗ੍ਹਾ ਤੇ ਹੈ। ਕਹਿਣ ਤੋਂ ਭਾਵ ਕਿ ਪਰਮਾਤਮਾ ਜਿਹੜਾ ਆਪਣੀ ਜਗ੍ਹਾ ਤੇ ਮੌਜੂਦ ਆ, ਉਹ ਨਾ ਜੰਮਦਾ ਹੈ ਨਾ ਮਰਦਾ ਹੈ, ਉਹ ਜੰਮਣ ਮਰਨ ਦੇ ਚੱਕਰ ਤੋਂ ਰਹਿਤ ਹੈ। ਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਵਾ। ਉਹੋ ਹੀ ਸੱਚਾ, ਬਾਕੀ ਸਭ ਇੱਥੇ ਝੂਠ ਆ। ਕਹਿਣ ਤੋਂ ਭਾਵ ਕਿ ਹਰ ਇੱਕ ਇਨਸਾਨ, ਹਰ ਇੱਕ ਜੀਵ, ਹਰ ਇੱਕ ਰੁੱਖ ਬਨਸਪਤੀ, ਸਾਰਿਆਂ ਦੀ ਉਮਰ ਇੱਕ ਸੀਮਾ ਵਾ, ਇੱਕ ਸਮਾਂ ਵਾ। ਪਰ ਪਰਮਾਤਮਾ ਜਿਹੜਾ ਵਾ, ਉਹਦੀ ਨਾ ਕੋਈ ਸੀਮਾ ਵਾ ਤੇ ਨਾ ਕੋਈ ਸਮਾਂ, ਉਹ ਸਮੇਂ ਤੋਂ ਰਹਿਤ ਆ। ਉਹਦੀ ਆਪਣੀ ਇੱਕ ਇੱਥੇ ਸਦਾ ਜਿਹੜਾ ਵਜੂਦ ਕਾਇਮ ਰਹਿਣ ਵਾਲਾ ਵਾ, ਉਹ ਜੰਮਣ ਮਰਨ ਦੇ ਚੱਕਰ ਤੋਂ ਰਹਿਤ ਆ ਤੇ ਉਹ ਸਰਬ ਸ਼ਕਤੀਮਾਨ ਆ, ਸਰਬ ਗੁਣਾਂ ਦਾ ਗਿਆਤਾ ਵਾ। ਉਹਦੇ ਵਰਗਾ ਹੋਰ ਕੋਈ ਨਹੀਂ ਹੈਗਾ ਇਸ ਸ੍ਰਿਸ਼ਟੀ ਦੇ ਵਿੱਚ। ਉਹ ਆਪਣੇ ਆਪ ਵਿੱਚ ਇੱਕ ਅਨੋਖੀ ਸ਼ਕਤੀ ਹੈ। ਸੁਣ ਸੁਣ ਆਖਣ ਆਖਣਾ ਜੇ ਭਾਵੇ ਕਰੇ ਤਮਾਈ। ਕਹਿੰਦੇ ਮੈਂ ਸੁਣ ਸੁਣ ਕੇ ਜਿੰਨਾ ਮਰਜ਼ੀ ਆਖੀ ਜਾਵਾਂ ਕਿ ਤੂੰ ਬੜਾ ਬੇਅੰਤ ਹੈ, ਤੂੰ ਬੜਾ ਵੱਡਾ ਹੈ, ਤੇਰੇ ਵਰਗਾ ਹੋਰ ਕੋਈ ਨਹੀਂ, ਇਹ ਫਿਰ ਵੀ ਤਿਲ ਮਾਤਰ ਆ, ਬਹੁਤ ਥੋੜ੍ਹਾ ਵਾ। ਕਹਿੰਦੇ ਨੇ ਕਿ ਜਿਵੇਂ ਮੈਂ ਘਨੇਰੀ ਵਾਰੀ ਵੀ ਸੁਣਿਆ ਹੈ, ਕਈ ਵਾਰੀ ਸੁਣਿਆ ਹੈ, I have heard over and over again, and so I tell the tale as it pleases you. Lord, please instill within me the yearning for you.
ਕਹਿੰਦੇ ਮੈਂ ਕਈ ਵਾਰੀ ਸੁਣਿਆ, ਭਾਵੇਂ ਹਜ਼ਾਰਾਂ ਵਾਰੀ, ਕਰੋੜਾਂ ਵਾਰੀ ਸੁਣਿਆ, ਮੈਂ ਤੇਰੀਆਂ ਖੂਬੀਆਂ ਜਿਹੜੀਆਂ ਵਾ ਉਹ ਵਰਣਨ ਨਹੀਂ ਕਰ ਸਕਦਾ। ਪਰ ਹਾਂ, ਜੇ ਤੈਨੂੰ ਚੰਗਾ ਲੱਗੇ, ਮੇਰੇ ਅੰਦਰ ਆਪਣੀ ਚਾਹਨਾ ਪੈਦਾ ਕਰੀਂ। ਹੇ ਪਰਮਾਤਮਾ, ਤੇਰੀਆਂ ਖੂਬੀਆਂ ਜਿੰਨੀਆਂ ਸੁਣੀਆਂ ਵਾ ਉਹ ਬੇਅੰਤ ਹਨ। ਸੁਣ ਸੁਣ ਆਖਣ ਆਖਣਾ, ਜੇ ਭਾਵੇ ਕਰੇ ਤਮਾਏ। ਜੇ ਤੂੰ ਕਿਰਪਾ ਕਰੇਂ ਤੇ ਫਿਰ ਮੈਂ ਕੁਛ ਵਡਿਆਈ ਕਰ ਸਕਦਾ ਵਾਂ, ਅਦਰਵਾਈਜ਼ ਮੈਂ ਤੇਰੇ ਬਾਰੇ ਕੁਛ ਨਹੀਂ ਜਾਣਦਾ। ਗੁੱਸਾ ਕਟੀਆ ਪਾ ਵਾਰ ਵਾਰ ਪੀਸਣ ਪੀਸਾ ਪਾਈ। ਜੇਕਰ ਮੈਂ ਮੁੜ ਮੁੜ ਕੇ ਕੋਹਿਆ ਤੇ ਵੱਢਿਆ ਟੁਕਿਆ ਜਾਵਾਂ ਅਤੇ ਚੱਕੀ ਵਿੱਚ ਪਾ ਕੇ ਪੀਹ ਦਿੱਤਾ ਜਾਵਾਂ। ਕਹਿੰਦੇ ਨੇ ਕਿ ਭਾਵੇਂ ਮੈਨੂੰ ਨਿੱਕੇ ਨਿੱਕੇ ਟੋਟੇ ਕਰ ਦਿੱਤੇ ਜਾਣ ਮੇਰੇ, ਭਾਵੇਂ ਮੈਨੂੰ ਪੀਸ ਦਿੱਤਾ ਜਾਵੇ ਚੱਕੀ ਦੇ ਵਿੱਚ, ਅੱਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਉ। ਜੇਕਰ ਮੈਂ ਅੱਗ ਦੇ ਨਾਲ ਸਾੜ ਵੀ ਦਿੱਤਾ ਜਾਵਾਂ, ਜਾਲ ਦਿੱਤਾ ਜਾਵਾਂ, ਸਵਾਹ ਦੇ ਵਿੱਚ ਮਿਲਾ ਦਿੱਤਾ ਜਾਵਾਂ, ਭਸਮ ਕਰ ਦਿੱਤਾ ਜਾਵਾਂ, ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਕਹਿੰਦੇ ਫਿਰ ਵੀ ਤੇਰੀ ਕੀਮਤ ਜਿਹੜੀ ਮੈਂ ਬਿਆਨ ਨਹੀਂ ਕਰ ਸਕਦਾ, ਤਾਂ ਵੀ ਮੈਂ ਤੇਰਾ ਮੁੱਲ ਪਾਉਣ ਦੇ ਯੋਗ ਨਹੀਂ ਹੋਵਾਂਗਾ। ਮੈਂ ਤੈਂਡੇ ਨਾਮ ਨੂੰ ਕਿੱਡਾ ਵੱਡਾ ਕਹਾਂ। ਬਹੁਤਾ ਕਹੀਏ ਬਹੁਤਾ ਹੋਈ, ਸਭ ਤੇ ਉੱਚਾ ਹਰ ਕਾ ਨਾਮ। ਕਿ ਭਈ ਪਰਮਾਤਮਾ ਊਚ ਅਪਾਰ ਬੇਅੰਤ ਸੁਆਮੀ। ਕਹਿਣ ਤੋਂ ਭਾਵ ਕਿ ਪਰਮਾਤਮਾ ਤੇਰੀ ਮਹਿਮਾ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਭਾਵੇਂ ਮੈਂ ਟੋਟੇ ਟੋਟੇ ਹੋ ਜਾਵਾਂ, ਭਾਵੇਂ ਮੈਨੂੰ ਭਸਮ ਵੀ ਕਰ ਦਿੱਤਾ ਜਾਵੇ, ਕਹਿਣ ਤੋਂ ਭਾਵ ਮੈਂ ਤੇਰੇ ਤੋਂ ਸਾਰਾ ਆਪਣਾ ਆਪ ਨਿਛਾਵਰ ਵੀ ਕਰ ਦਵਾਂ, ਤਾਂ ਵੀ ਥੋੜ੍ਹਾ ਵਾ। ਮੈਂ ਕੁਰਬਾਨ ਜਾਨਾ ਵਾਂ ਤੇਰੇ ਤੋਂ, ਮੈਂ ਸਦਕੇ ਜਾਨਾ ਵਾਂ। ਤੇਰੀ ਕੀਮਤ ਮੈਂ ਨਹੀਂ ਪਾ ਸਕਦਾ, ਨਾ ਮੈਂ ਸ਼ਬਦਾਂ ਨਾਲ ਪਾ ਸਕਦਾ ਵਾਂ ਬੋਲ ਕੇ, ਨਾ ਮੈਂ ਆਪਣੇ ਹੱਥਾਂ ਨਾਲ ਕਰਕੇ ਪਾ ਸਕਦਾ। ਤੇਰਾ ਮੁੱਲ ਨਹੀਂ ਮੈਂ ਦੇ ਸਕਦਾ, ਤੇਰੇ ਅਹਿਸਾਨਾਂ ਦਾ ਮੁੱਲ ਨਹੀਂ ਦੇ ਸਕਦਾ। ਤੂੰ ਮੈਨੂੰ ਜਿਹੜੀ ਆ ਰੋਸ਼ਨੀ ਦਿੱਤੀ ਆ, ਸੁੰਦਰ ਸਰੀਰ ਦਿੱਤਾ ਵਾ, ਸ੍ਰਿਸ਼ਟੀ ਦਿੱਤੀ ਆ ਐਡੀ ਸੋਹਣੀ, ਪੀਣ ਲਈ ਪਾਣੀ ਦਿੱਤਾ, ਹਵਾ ਦਿੱਤੀ ਆ, ਸੂਰਜ ਦਿੱਤਾ, ਪ੍ਰਕਿਰਤੀ ਜਿਹੜੀ ਖੁਦ ਮੇਰੀ ਸੇਵਾ ਕਰ ਰਹੀ ਆ। ਸੂਰਜ ਆਪਣੇ ਟਾਈਮ ਨਾਲ ਆ ਰਿਹਾ ਵਾ, ਹਵਾ ਆ ਰਹੀ ਆ। ਜੇਕਰ ਕਿਸੇ ਅਮੀਰ ਬੰਦੇ ਦੇ ਹੱਥ ਵੱਸ ਹੋਵੇ ਨਾ ਕਿਸੇ ਬੰਦੇ ਦੇ, ਉਹ ਸੂਰਜ ਵੀ ਜਿਹੜਾ ਆਪਣੇ ਕੰਟਰੋਲ 'ਚ ਕਰ ਲੇ, ਜੀ ਕਰੇ ਚੜ੍ਹਾਵੇ, ਜੀ ਕਰੇ ਨਾ ਚੜ੍ਹਾਵੇ। ਪਾਣੀ ਵੀ ਜੀ ਕਰੇ ਦਵੇ, ਜੀ ਕਰੇ ਨਾ ਦਵੇ। ਹਵਾ ਵੀ ਜੀ ਕਰੇ ਨਾ ਛੱਡੇ ਜਾਂ ਨਾ ਛੱਡੇ। ਪਰ ਇੱਕ ਪਰਮਾਤਮਾ ਜਿਹੜਾ ਰੋਜ਼ ਹੀ ਸਾਨੂੰ ਹਵਾ ਵੀ ਦੇ ਰਿਹਾ, ਧੁੱਪ ਵੀ ਦੇ ਰਿਹਾ ਵਾ, ਬਿਨ ਮੰਗਿਆਂ ਹੀ ਸਭ ਕੁਝ ਦੇ ਰਿਹਾ। ਉਹਦਾ ਸ਼ੁਕਰ ਕਰਨਾ ਚਾਹੀਦਾ ਵਾ, ਧੰਨਵਾਦ ਕਰਨਾ ਚਾਹੀਦਾ। ਸਾਨੂੰ ਕੋਈ 50 ਰੁਪਏ ਦੀ ਚੀਜ਼ ਦੇ ਜੇ, ਅਸੀਂ ਬੜੀ ਛੇਤੀ ਉਹਨੂੰ thank you ਬੋਲਦੇ ਹਾਂ, ਧੰਨਵਾਦ ਕਰਦੇ ਹਾਂ, ਉਹਦਾ ਸ਼ੁਕਰੀਆ ਕਰਦੇ ਹਾਂ। ਪਰ ਉਹ ਪਰਮਾਤਮਾ ਸਾਨੂੰ ਇੰਨਾ ਕੁਛ ਦੇ ਰਿਹਾ ਵਾ, ਅਸੀਂ ਫਿਰ ਵੀ ਬੇਸ਼ੁਕਰੇ ਹਾਂ। ਅਸੀਂ ਉਹਦਾ ਧੰਨਵਾਦ ਕਰਨ ਲਈ 10-20 ਮਿੰਟ ਵੀ ਕਈ ਵਾਰੀ ਨਹੀਂ ਕੱਢਦੇ। ਜਿਹੜੇ ਕੱਢਦੇ ਉਹਨਾਂ ਨੂੰ ਮੁਬਾਰਕਾਂ, ਬਹੁਤ ਵਧੀਆ ਗੱਲ ਹੈ, ਕੱਢਣਾ ਚਾਹੀਦਾ ਵਾ। ਜਿਹੜੇ ਨਹੀਂ ਕੱਢਦੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਗੁਰੂ ਪਿਆਰਿਓ। ਇਸ ਕਰਕੇ ਉਸ ਪਰਮਾਤਮਾ ਦਾ ਹਮੇਸ਼ਾ ਧੰਨਵਾਦ ਕਰਨਾ ਚਾਹੀਦਾ ਵਾ, ਜਿਹਨੇ ਸਾਨੂੰ ਸਭ ਕੁਝ ਦਿੱਤਾ।
ਰੋਟੀ ਹਜ਼ਮ ਕਰਨ ਲਈ ਪੇਟ ਦਿੱਤਾ ਵਾ, ਦੰਦ ਦਿੱਤੇ ਆ, ਅੱਖਾਂ ਦਿੱਤੀਆਂ ਵਾ, ਹੱਥ ਦਿੱਤੇ ਆ, ਭਾਵੇਂ ਅਮੀਰਾਂ ਨੂੰ ਵੀ ਦਿੱਤੇ, ਗਰੀਬਾਂ ਨੂੰ ਵੀ ਦਿੱਤੇ ਆ। ਉਹਦੇ ਵੱਲੋਂ ਜਿਹੜੀ ਬਣਤਰ ਬੰਦੇ ਦੀ ਬਣਾਈ ਆ ਨਾ, ਉਹਦੇ ਵਿੱਚ ਉਹਨੇ ਜਿਹੜਾ ਵਾ ਸਾਰਿਆਂ ਨੂੰ ਰੰਗ ਰੂਪ ਇੱਕੋ ਜਿਹਾ ਦਿੱਤਾ ਵਾ। ਇਹ ਹਾਂ ਠੀਕ ਆ, ਕਿਸੇ ਦਾ ਕੋਈ ਹੋ ਸਕਦਾ ਵੱਖਰਾ ਵੱਖਰਾ ਕਿ ਆਪੋ ਆਪਣੇ ਢੰਗ ਦੇ ਨਾਲ, ਪਰ ਪਰਮਾਤਮਾ ਨੇ ਸਾਰਿਆਂ ਨੂੰ ਮਾਨਸ ਬਣਾਇਆ, ਇੱਕ ਮਨੁੱਖ ਬਣਾਇਆ। ਹਰੇਕ ਬੰਦੇ ਨੂੰ ਕੁਦਰਤ ਵੱਲੋਂ ਜਿਹੜੀਆਂ ਵਾ ਉਹ ਅੱਖਾਂ ਮਿਲੀਆਂ ਵਾ, ਜਿਹੜੀਆਂ ਹੱਥ ਮਿਲੇ, ਜਿਨ੍ਹਾਂ ਨੂੰ ਕਈ ਜਿਹੜੇ ਅਭਾਗੇ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਨਹੀਂ ਮਿਲੀਆਂ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਅੱਖਾਂ ਦੀ ਕੀਮਤ ਕੀ ਹੁੰਦੀ ਆ, ਕੰਨਾਂ ਦੀ ਕੀਮਤ ਕੀ ਹੁੰਦੀ ਆ, ਲੱਤਾਂ ਦੀ ਕੀਮਤ ਕੀ ਹੁੰਦੀ ਆ। ਇਸ ਕਰਕੇ ਗੁਰੂ ਪਿਆਰਿਓ, ਪੰਖੀ ਹੋਈ ਕੈ ਜੀ ਭਾਵਾਂ ਸਹਿ ਅਸਮਾਨੀ ਜਾਉ। ਪੰਖੀ ਤੇ ਪੰਛੀ ਨੂੰ ਕਹਿੰਦੇ ਆ, ਕਹਿੰਦੇ ਜਿਵੇਂ ਪੰਛੀ ਹੋ ਕੇ ਵੀ ਘੁੰਮਦਾ ਫਿਰਾਂ, ਉਡਾਰੀਆਂ ਮਾਰਦਾ ਫਿਰਾਂ, 100 ਅਸਮਾਨਾਂ ਦੇ ਵੀ ਚੱਕਰ ਕੱਟਾਂ, ਕਹਿਣ ਤੋਂ ਭਾਵ ਕਿ ਅਸਮਾਨ ਦੇ ਵਿੱਚ ਘੁੰਮਦਾ ਫਿਰਾਂ, ਉੱਡਦਾ ਫਿਰਾਂ। ਨਦਰੀ ਕਿਸੇ ਨਾ ਆਵ ਊ, ਨਾ ਕਿਛ ਪੀਆ ਨਾ ਖਾਉ। ਅਤੇ ਜੇਕਰ ਮੈਂ ਕਿਸੇ ਦੀ ਨਿਗਾਹ ਨਾ ਚੜ੍ਹਾਂ ਤੇ ਨਾ ਕੁਝ ਵੀ ਨਾ ਪੀ ਸਕਾਂ ਤੇ ਨਾ ਖਾ ਸਕਾਂ। ਭੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਇਸ ਤਰ੍ਹਾਂ ਵੀ ਤੇਰਾ ਮੁੱਲ ਨਹੀਂ ਪਾ ਸਕਦਾ। ਮੈਂ ਤੇਰੇ ਨਾਮ ਨੂੰ ਕਿੱਡਾ ਵੱਡਾ ਆਖਾਂ, ਤੂੰ ਬੇਅੰਤ ਆ, ਤੇਰੇ ਵਰਗਾ ਹੋਰ ਕੋਈ ਨਹੀਂ ਹੈਗਾ। ਤੂੰ ਊਚ ਆ, ਅਪਾਰ ਆ, ਬੇਅੰਤ ਆ, ਅਗੰਮ ਆ। ਊਚ ਅਪਾਰ ਬੇਅੰਤ ਸੁਆਮੀ ਆ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੇਰੀ ਮਹਿਮਾ ਵਰਣ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੂੰ ਬੜਾ ਬੇਅੰਤ ਆ, ਮੈਂ ਕਿਹੜੇ ਕਿਹੜੇ ਤੇਰੇ ਗੁਣ ਗਾਵਾਂ। ਕਹਿੰਦੇ ਨੇ, ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੇ ਭਾਉ। ਲੱਖਾਂ ਮਣ ਕਾਗਜ਼ ਵੀ ਹੋ ਜਾਣ, ਭਾਵੇਂ ਲੱਖਾਂ ਕਰੋੜਾਂ ਕਿਤਾਬਾਂ ਪੜ੍ਹ ਲਾਂ, ਫਿਰ ਵੀ ਆਂਹਦੇ ਆ ਕਿ ਤੇਰੇ ਨਾਲ ਜੇ ਪ੍ਰੇਮ ਪੈ ਜੇ ਕਿਸੇ ਤਰੀਕੇ ਨਾਲ, ਤਾਂ ਵੀ ਜਿਹੜੀ ਥੋੜ੍ਹੀ ਗੱਲ ਆ ਮੇਰੇ ਵਾਸਤੇ। ਕਹਿਣ ਤੋਂ ਭਾਵ ਕਿ ਇੰਨੀ ਮਿਹਨਤ ਵੀ ਕਰਨ ਦੇ ਬਾਵਜੂਦ ਜੇ ਤੇਰੇ ਨਾਲ ਪ੍ਰੇਮ ਪੈ ਜੇ ਤੇ ਹੋਰ ਮੈਨੂੰ ਕੀ ਚਾਹੀਦਾ। ਨਾਨਕ ਜੇਕਰ ਮੇਰੇ ਕੋਲ ਲੱਖਾਂ ਮਣ ਕਾਗਜ਼ ਹੋਣ, ਜੇਕਰ ਉਹਨਾਂ ਲਿਖਤਾਂ ਨੂੰ ਪੜ੍ਹ ਵਾਚ ਕੇ ਮੇਰੀ ਪ੍ਰਭੂ ਨਾਲ ਪ੍ਰੀਤ ਪੈ ਜਾਵੇ, ਤੇ ਕਹਿੰਦੇ ਮੈਨੂੰ ਹੋਰ ਕੀ ਚਾਹੀਦਾ। ਇੰਨੀ ਐਫਰਟ ਕਰਕੇ, ਇੰਨੀ ਮਿਹਨਤ ਕਰਕੇ ਵੀ ਜੇ ਤੇਰੇ ਨਾਲ ਗੁਰੂ ਮੇਰੀ ਪ੍ਰੀਤ ਬਣ ਜੇ, ਤੇ ਅਸੀਂ ਜਿਹੜਾ ਵਾ, ਮਾਫ ਕਰਿਓ, ਕਈ ਵਾਰੀ ਦੋ ਸ਼ਬਦ ਵੀ ਪੜ੍ਹਨੇ ਉਹਨਾਂ ਤੇ ਸਾਨੂੰ ਬੜਾ ਔਖਾ ਲੱਗਦਾ। ਇੱਥੇ ਗੁਰੂ ਮਹਾਰਾਜ ਨੇ ਲਿਖਿਆ ਕਿ ਜੇਕਰ ਮੈਨੂੰ ਮਣਾਂ ਦੇ ਮਣ ਵੀ ਜਿਹੜੇ ਆ ਕਾਗਜ਼ ਜਿਹੜੇ ਲਿਖਣੇ ਪੈ ਜਾਣ, ਪੜ੍ਹਨੇ ਪੈ ਜਾਣ ਗੁਰੂ ਦੀ ਸਿਫਤ ਸਲਾਹ ਦੇ ਵਿੱਚ, ਕਹਿੰਦੇ ਜੇਕਰ ਫਿਰ ਵੀ ਮੇਰੀ ਪਰਮਾਤਮਾ ਨਾਲ ਪ੍ਰੀਤ ਪੈ ਜੇ ਤੇ ਮੈਂ ਇਹਨਾਂ ਨੂੰ ਵੀ ਥੋੜ੍ਹਾ ਮੰਨਦਾ, ਇਹਨਾਂ ਨੂੰ ਵੀ ਤਿਲ ਮਾਤਰ ਮੰਨਦਾ। ਸੋ ਗੁਰੂ ਪਿਆਰਿਓ, ਪਰਮਾਤਮਾ ਬੜੀ ਵੱਡੀ ਸ਼ਕਤੀ ਆ, ਉਹਦੇ ਨਾਲ ਪ੍ਰੇਮ ਪਾਉਣਾ ਚਾਹੀਦਾ ਵਾ, ਉਹੋ ਹੀ ਸਭ ਕੁਝ ਕਰਨ ਵਾਲਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੇ ਬੋਲੇ ਈਹਾ ਊਹਾ ਸੱਚ ਹੋਵੇ। ਫਿਰ ਜੋ ਅਸੀਂ ਕਹਿੰਦੇ ਸਾਰਾ ਸੱਚ ਹੋ ਜਾਂਦਾ, ਪਰਮਾਤਮਾ ਸਾਡੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੰਦਾ। ਬਸ ਵਿਸ਼ਵਾਸ ਚਾਹੀਦਾ, ਭਰੋਸਾ ਸਾਡਾ ਅਟੱਲ ਹੋਣਾ ਚਾਹੀਦਾ।
ਮਸੂ ਤੋਟ ਨ ਆਵਈ ਲੇਖਣ ਪੌਣ ਚਲਾਉ। ਮਸੂ ਜਿਹੜਾ ਨਾ, ਐਂਡ I, ਇੱਥੇ ਲਿਖਿਆ ਵਾ, ਜੇਕਰ ਸ਼ਾਹੀ ਦੀ ਮੈਨੂੰ ਕਦੇ ਵੀ ਕਮੀ ਨਾ ਵਾਪਰੇ। ਪਹਿਲਾਂ ਸ਼ਾਹੀ ਨਾਲ ਲਿਖਦੇ ਹੁੰਦੇ ਸੀਗੇ, ਇੰਕ ਦੇ ਨਾਲ। ਪੈਨ ਹੁੰਦੇ ਸੀਗੇ ਜਾਂ ਕਲਮ ਹੁੰਦੀ ਸੀ, ਉਹਨੂੰ ਡੁਬੋ ਲੈਣਾ ਤੇ ਡੁਬੋ ਕੇ ਉਹਨੂੰ ਦਵਾਤ ਦੇ ਵਿੱਚ ਤੇ ਫਿਰ ਲਿਖਣਾ। ਕਹਿੰਦੇ ਭਾਵੇਂ ਮੈਨੂੰ ਸ਼ਾਹੀ ਦੀ ਵੀ ਤੋਟ ਨਾ ਆਵੇ, ਜੇਕਰ ਲਿਖਣ ਵੇਲੇ ਮੇਰੀ ਕਲਮ ਵੀ ਹਵਾ ਦੀ ਰਫ਼ਤਾਰ ਵਾਂਗ ਵਗੇ, ਬਹੁਤ ਤੇਜ਼ ਚੱਲੇ, ਇੰਨੀ ਤੇਜ਼ ਮੈਂ ਲਿਖਾਂ, ਵੀ ਤੇਰੀ ਕੀਮਤ ਨਾ ਪਵੇ, ਹਉ ਕੇ ਵੱਡਿਆ ਆਖਾਂ ਨਾਉ। ਕਹਿੰਦੇ ਫਿਰ ਵੀ ਮੈਂ ਤੇਰੀ ਕੀਮਤ ਨਹੀਂ ਲਿਖ ਸਕਦਾ, ਤੇਰਾ ਮੁੱਲ ਨਹੀਂ ਪਾ ਸਕਦਾ, ਤੇਰੀ ਸਿਫਤ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ, ਨਹੀਂ ਲਿਖ ਸਕਦਾ। ਤੂੰ ਐਡਾ ਬੇਅੰਤ ਹੈ, ਮੈਂ ਨਿਮਾਣੀ ਜਿਹੀ ਇੱਕ ਕੋਸ਼ਿਸ਼ ਕਰਦਾ ਪਿਆ ਵਾਂ। ਮੈਂ ਤੇਰੇ ਨਾਮ ਨੂੰ ਕਿੱਡਾ ਵੱਡਾ ਆਖਾਂ ਕਿ ਤੇਰੇ ਵਰਗਾ ਹੋਰ ਕੋਈ ਨਹੀਂ ਹੈਗਾ। ਤੇਰੀ ਮਹਿਮਾ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਜਿਹੜਾ ਵਾ, ਉਹ ਸਾਡੇ ਵੱਸ ਦੀ ਗੱਲ ਨਹੀਂ ਆ। ਸੋ ਗੁਰੂ ਪਿਆਰਿਓ, ਸ੍ਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਵਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਇਮਾਨ ਆ ਔਰ ਗੁਰੂ ਨਾਨਕ ਸਾਹਿਬ ਜੀ ਨੇ ਇਹਨੂੰ ਉਚਾਰਨ ਕੀਤਾ ਵਾ। ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਦਾਸ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋ ਗਈਆਂ ਵਾ। ਉਹਨਾਂ ਨੂੰ ਗੁਰੂ ਪਿਆਰਿਓ ਨਜ਼ਰਅੰਦਾਜ਼ ਕਰਨਾ ਵਾ, ਇਗਨੋਰ ਕਰਨਾ ਵਾ ਔਰ ਗੁਰੂ ਦੇ ਸ਼ਬਦਾਂ ਵੱਲ ਗੌਰ ਕਰਨਾ ਵਾ। ਜੋ ਸ਼ਬਦ ਆਪ ਜੀ ਨੂੰ ਚੰਗੇ ਲੱਗੇ, ਉਹ ਮੇਰੇ ਨਹੀਂ ਆ, ਉਹ ਗੁਰੂ ਸਾਹਿਬ ਦੇ ਆ। ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਤੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਜਿਹੜਾ ਵਾ ਗਲ ਦੀ ਮਾਲਾ ਬਣਾਉਣਾ ਵਾ, ਕਹਿਣ ਤੋਂ ਭਾਵ ਕਿ ਇਹਨਾਂ ਨੂੰ ਆਪਣੇ ਹਿਰਦੇ ਵਿੱਚ ਟਿਕਾ ਲੈਣਾ ਵਾ, ਕਿਉਂਕਿ ਗੁਰੂ ਦੀ ਸ਼ਬਦ ਜਿਹੜੀ ਹੈ ਨਾ ਵਡਿਆਈ, ਉਹ ਗੁਰੂ ਨਾਨਕ ਸਾਹਿਬ ਜੀ ਨੇ ਲਿਖਿਆ ਵਾ ਕਿ ਜਿੰਨੀ ਕਰੀ ਜਾਈਏ ਓਨੀ ਥੋੜ੍ਹੀ ਆ। ਉਹ ਏਡੀ ਵੱਡੀ ਸ਼ਕਤੀ ਆ ਪਰਮਾਤਮਾ, ਔਰ ਉਹਦੀ ਸਿਫਤ ਜਿਹੜੀ ਆ, ਜਿੰਨੀ ਆਪਾਂ ਕਰੀ ਜਾਵਾਂਗੇ ਓਨੀ ਥੋੜ੍ਹੀ ਆ, ਪਰ ਇਹ ਆ ਜਿੰਨੀ ਸਿਫਤ ਕਰਾਂਗੇ ਓਨਾ ਆਪਾਂ ਨੂੰ ਫਾਇਦਾ ਹੋਏਗਾ, ਆਪਣਾ ਜੀਵਨ ਸੁਧਰ ਜਾਵੇਗਾ, ਆਪਣੇ ਵਿੱਚ ਚੰਗੇ ਗੁਣ ਆਉਣਗੇ, ਆਪਣਾ ਭਰੋਸਾ ਪਰਮਾਤਮਾ ਤੇ ਬਣੇਗਾ ਔਰ ਸਾਡਾ ਜੀਵਨ ਸੁਖਾਲਾ ਹੋਵੇਗਾ। ਕਿਉਂਕਿ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।